ਇਹ ਰੂਟਰ ਹਾਰਨਾ ਜੀ ਵੱਡੇ ਹਾਰਨ ਜਿਹੜੇ ਆ ਮਿਸਤਰੀ ਸਾਹਿਬ ਹਾਂਜੀ ਇਹ ਆਪਾਂ ਕਾਨੂੰਨ ਮੁਤਾਬਕ ਲਾ ਸਕਦੇ ਆ ਗੱਡੀ ਦੇ ਨਹੀਂ ਨਹੀਂ ਲਾ ਸਕਦੇ ਬੱਚੋ ਬੜਾ ਤੈਨੂੰ ਪਿਆਰ ਨਾ ਸੁਝਾਈਦਾ ਨਾ ਸ਼ਹਿਰ ਦੇ ਵਿੱਚ ਅਜਾ ਮਾਹੌਲ ਕਰੋ ਕਿ ਸਾਡੇ ਸ਼ਹਿਰ ਦੀ ਕੋਈ ਬਾਹਰ ਖਬਰ ਲੱਗੇ ਦਿਉ ਥੋੜੀ ਲੱਗੇ ਤੁਹਾਨੂੰ ਬੜੇ ਵਾਰੀ ਸਮਝਾਇਆ ਕਿ ਜਿਹੜੇ ਪ੍ਰੈਸ਼ਰ ਹਾਰਨਾ ਰੂਟਰ ਹਾਰਨਾ ਵੱਡੇ ਉਹ ਨਹੀਂ ਲਵਾਉਣੇ ਤੇ ਬੇਟਾ ਜਿਸ ਦਿਨ ਤੂੰ ਗੁਜ਼ਾਰਿਆ ਸੀਗਾ ਇਹ ਫੋਨ ਜਦੋਂ ਬਜਾਇਆ ਸੀ ਇਹਨੂੰ ਇਹ ਨਹੀਂ ਸੀ ਪਤਾ ਕਿ ਤੇਰੇ ਅੱਗੇ ਕੌਣ ਜਾ ਰਿਹਾ ਠੀਕ ਹੈ ਉਹਨਾਂ ਨੇ ਤੇਰੀ ਗੱਡੀ ਦਾ ਨੰਬਰ ਨੋਟ ਕਰਕੇ ਤੇ ਮੇਰੇ ਵਟਸਐਪ ਤੇ ਉੱਪਰ ਪਾਇਆ ਇਹ ਗੱਡੀ ਹੈ ਜੀ ਇਹ ਸ਼ਹਿਰ ਦੇ ਵਿੱਚ ਅਤੰਕਮਚਾਰ ਰਹੀ ਹੈ ਬੜੇ ਯੋਰ ਯੋਰ ਨਾਲ ਪ੍ਰੈਸ਼ ਜਿਹੜਾ ਹੋ ਰਿਹਾ ਉਹ ਜਾ ਰਹੀ ਹੈ ਫਿਰ ਅਸੀਂ ਇਹਦਾ ਐਡਰੈਸ ਸੀਗਾ ਮਾਨਯੋਗ ਆਰਟੀਓ ਸਾਹਿਬ ਦੇ ਤੋਂ ਕਢਵਾਇਆ ਤੇ ਕਢਵਾ ਕੇ ਤੁਹਾਡੇ ਘਰ ਆਏ ਆ ਅਸੀਂ ਸਿਰਫ ਇੱਕ ਮੈਸੇਜ ਦੇ ਵਾਸਤੇ ਆਏ ਆ ਕਿ ਬੱਚੇਓ ਇਦਾਂ ਨਹੀਂ ਕਰਨਾ ਤੁਹਾਨੂੰ ਇਹ ਵੀ ਪਤਾ ਹੋ ਜੇਦਾ ਕਿ ਇਸ ਟਾਈਮ ਜਿਹੜੇ ਆ ਮਾਨਯੋਗ ਐਸਐਸਪੀ ਸ਼੍ਰੀ ਸਿੰਦਰ ਲੰਬਾ ਜੀ ਤੇ ਡੀਆਈਜੀ ਸਾਹਿਬ ਸ਼੍ਰੀ ਹਰਮਨਵੀਰ ਸਿੰਘ ਜੀ ਗਿਲ ਜਲੰਧਰ ਰੇਂਜ ਉਹਨਾਂ ਨੇ ਬਹੁਤ ਸਖਤਾਈ ਕੀਤੀ ਹੈ ਇਹਨਾਂ ਚੀਜ਼ਾਂ 'ਤੇ ਤੇ ਮੇਰੀ ਹੰਬਰ ਰਿਕੁਐਸਟ ਹੈ ਕਿ ਪੇਰੈਂਟਸ ਵੀ ਬੱਚਿਆਂ ਨੂੰ ਸਮਝਾਉਣ ਕਿ ਇਦਾਂ ਦੀ ਹਰਕਤਾਂ ਜਿਹੜੀਆਂ ਬੱਚੇ ਨਾ ਕਰਨ ਹੁਣ ਬੱਚਾ ਇਸ ਟਾਈਮ ਤੇ ਨਹੀਂ ਮੌਜੂਦ ਹੈਗਾ ਇੱਥੇ ਆ ਉਹਦਾ ਲੈ ਗਿਫਟ ਹੈ ਇਹ ਮਾਨੂੰ ਦੇ ਚੱਲਿਆ ਕਿ ਉਹਨੂੰ ਸਮਝਾ ਚੱਲਿਆ ਕਿ ਪੁੱਤ ਅੱਗੇ ਤੋਂ ਜਿਹੜੀ ਇਹ ਜਿਹੀ ਗਲਤੀ ਹੈ ਉਹ ਨਹੀਂ ਕਰਨੀ ਸੇ ਬੱਚਿਆਂ ਨੂੰ ਸਮਝਾਓ ਅਗਰ ਬੱਚੇ ਤੁਹਾਡੇ ਕਹਿਣਾ ਨਹੀਂ ਲੱਗਦੇ ਤੇ ਫਿਰ ਆਪਾਂ ਇਹ ਗਿਫਟ ਦੇ ਕੇ ਉਹਨਾਂ ਬੱਚਿਆਂ ਨੂੰ ਸਮਝਾਵਾਂਗੇ ਕਿ ਇਹ ਉਹ ਇਦਾਂ ਨਹੀਂ ਕਰਨਾ ਔਰ ਮੈਂ ਤੁਹਾਨੂੰ ਇੱਕ ਹੰਬਲ ਇਹ ਵੀ ਰਿਕੁਐਸਟ ਕਰਦਾ ਇਹ ਚਰਾਨ ਬੱਚੇ ਨੂੰ ਕਹਵੇ ਕੋ ਖੁਦ ਆਪਣੀ ਜਿਹੜਾ ਉਹ ਜੇਬ ਖਰਚਾ ਹੈ ਉਹਦੇ ਵਿੱਚੋਂ ਭੁਗਤੇ ਕਿ ਉਹਨੂੰ ਪਤਾ ਲੱਗੇ ਕਿ ਮੈਂ ਇਹ ਅੱਗੇ ਤੋਂ ਇਹ ਜਿਹੜਾ ਜੁਰਮ ਹੈ ਉਹ ਨਹੀਂ ਕਰਨਾ ਮੈਂ ਇਹ ਰਿਕੁਐਸਟ ਕਰੂੰਗਾ ਬੱਚਾ ਘਰ ਆਉਂਦਾ ਉਹਨੂੰ ਬੜੇ ਪਿਆਰ ਨਾਲ ਸਮਝਾਉਣਾ ਡਾਂਟ ਨਹੀਂ ਮਾਰਨੀ ਕੁਝ ਨਹੀਂ ਕਰਨਾ ਉਹਨੂੰ ਪਿਆਰ ਨਾਲ ਸਮਝਾਉਣਾ ਅਸੀਂ ਜੋ ਕਾਨੂੰਨ ਮੁਤਾਬਕ ਇਹਦਾ ਅਫੈਂਸ ਜੋ ਜੁਰਮ ਮੰਨਦਾ ਸੀ ਉਹ ਅਸੀਂ ਕਰਦੇ ਪਲੀਜ਼ ਮੈਂ ਹੋਰ ਵੀ ਬੱਚਿਆਂ ਨੂੰ ਬੇਨਤੀ ਕਰੂੰਗਾ ਕਿ ਬੇਟਾ ਤੁਸੀਂ ਇਹ ਨਾ ਸਮਝੋ ਕਿ ਤੁਸੀਂ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਵਿੱਚ ਟ੍ਰੈਪ ਕਰੂਲਾਂ ਦੀ ਵਾਇਲੇਸ਼ਨ ਕਰਕੇ ਤੇ ਤੁਸੀਂ ਵੱਜੋਗੇ ਅਸੀਂ ਤੁਹਾਡੇ ਘਰ ਤੱਕ ਵੀ ਆਵਾਂਗੇ ਥੈਂਕ ਯੂ